ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਪੇਪਰ ਲੀਕ ਤੋਂ ਸੰਬੰਧਿਤ ਗੱਲ ਕਰਨ ਜਾ ਰਹੇ ਹਾਂ ਕਿ ਆਪਣੇ ਭਾਰਤ ਦੇਸ਼ ਦੇ ਵਿੱਚ ਪਿਛਲੇ 7 ਸਾਲਾਂ ਵਿੱਚ ਕਿੰਨੇ ਪੇਪਰ ਲੀਕ ਹੋ ਚੁੱਕੇ ਹੈ, ਜਿਸ ਦਾ ਨਤੀਜਾ ਸਟੂਡੈਂਟ ਨੂੰ ਭੁਗਤਣਾ ਪੈਂਦਾ ਆ, ਸਟੂਡੈਂਟ ਨੂੰ ਕਿੰਨਾ ਕੁਝ ਸਹਿਣਾ ਪੈਂਦਾ। ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਗੱਲ ਕਰ ਰਹੇ ਹਾਂ ਕਿ ਪਿਛਲੇ 7 ਸਾਲਾਂ ਦੇ ਵਿੱਚ 15 ਰਾਜ ਨੂੰ ਵੀ ਤੁਸੀਂ ਇਨਕਲੂਡ ਕਰ ਲਓ ਕਿ ਇਹਨਾਂ ਰਾਜਾਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ 70 ਪੇਪਰ ਲੀਕ ਹੋ ਚੁੱਕੇ ਹੈ, ਜਿਹਦੇ ਵਿੱਚ 10ਵੀਂ 12ਵੀਂ ਦੇ ਬੋਰਡ ਦੇ ਐਗਜ਼ਾਮ ਵੀ ਇਨਕਲੂਡਡ ਹੈਗੇ ਆ। ਪਬਲਿਕ ਐਗਜ਼ਾਮ ਜਿਵੇਂ ਕਿ ਕੋਈ ਐਂਟਰੈਂਸ ਟੈਸਟ ਵਾਲਾ ਐਗਜ਼ਾਮ ਵੀ ਹੋ ਸਕਦਾ ਆ ਜਾਂ ਫਿਰ ਕੋਈ ਹੋਰ ਨੌਕਰੀ ਵਾਲਾ ਪੇਪਰ ਵੀ ਹੋ ਸਕਦਾ ਆ। ਸੋ ਮੰਨ ਲਓ ਰੀਸੈਂਟਲੀ ਜਿਹੜਾ ਪੇਪਰ ਸੀਗਾ UGC net ਦਾ, ਆਪਣੇ ਚੈਨਲ ਤੇ ਕਾਫੀ ਸਾਰੇ ਸਾਥੀ ਹੋਣਗੇ ਜਿਨ੍ਹਾਂ ਨੇ ਇਹ ਪੇਪਰ ਦਿੱਤਾ ਹੋਣਾ ਆ ਨੈਟ ਦਾ, ਤੇ ਤੁਸੀਂ ਦੂਰ ਦੂਰ ਗਏ ਹੋਣੇ ਆ, 100 ਕਿਲੋਮੀਟਰ, 200 ਕਿਲੋਮੀਟਰ। ਪਹਿਲਾਂ ਤਾਂ ਤੁਸੀਂ ਪ੍ਰੀਖਿਆ ਦੀ ਫੀਸ ਪੇ ਕੀਤੀ ਹੋਣੀ ਆ 250, 500, 600 ਜਿੰਨੀ ਵੀ ਸੀਗੀ। ਉਸ ਤੋਂ ਬਾਅਦ ਤੁਸੀਂ ਕਿਰਾਇਆ ਲਗਾ ਕੇ ਇੰਨੀ ਦੂਰ ਪੇਪਰ ਦੇਣ ਗਏ ਹੋਣੇ ਆ, ਤੇ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਯਾਰ ਪੇਪਰ ਤਾਂ ਸਾਡਾ ਲੀਕ ਹੋ ਗਿਆ ਸੀਗਾ, ਇਹਦੇ ਵਿੱਚ ਸਾਨੂੰ ਜਿਹੜਾ ਪੇਪਰ ਹੈਗਾ ਆ ਦੁਬਾਰਾ ਦੇਣਾ ਪਊਗਾ, ਐਂਡ ਆਪਾਂ ਜਿੱਥੇ ਪੇਪਰ ਦੇਣ ਗਏ ਸੀ ਉਹ ਜਿਹੜਾ ਕਿਰਾਇਆ ਲਾਇਆ ਆਪਾਂ, ਉਹ ਸਾਨੂੰ ਕਿਰਾਇਆ ਦੁਬਾਰਾ ਲਾਉਣਾ ਪੈਣਾ ਆ। ਗਰਮੀ ਦਾ ਸਮਾਂ ਹੈਗਾ ਆ ਤੇ ਇੰਨੀ ਗਰਮੀ ਵਿੱਚ ਸਾਨੂੰ ਦੁਬਾਰਾ ਪੇਪਰ ਦੇਣ ਜਾਣਾ ਪਊਗਾ। ਸੋ ਇਹ ਜਦੋਂ ਗੱਲਾਂ ਆਪਾਂ ਸੋਚਦੇ ਹਾਂ ਤੇ ਆਪਾਂ ਨੂੰ ਕਿੰਨਾ ਜ਼ਿਆਦਾ ਦੁੱਖ ਲੱਗਦਾ ਆ। ਇਹ ਤਾਂ ਚਲੋ ਫਿਰ ਵੀ ਇੱਕ ਐਲੀਜੀਬਿਲਟੀ ਐਗਜ਼ਾਮ ਸੀਗਾ। ਜੇ ਇਹੀ ਕੋਈ ਪ੍ਰੀਖਿਆ ਤੋਂ ਸੰਬੰਧਿਤ ਜੇ ਮੈਂ ਗੱਲ ਕਰਾਂ ਕਿ ਕੋਈ ਇਹੋ ਜਿਹੀ ਪ੍ਰੀਖਿਆ ਦਾ ਐਗਜ਼ਾਮ ਹੁੰਦਾ ਜਿਹਦੇ ਵਿੱਚ ਤੁਹਾਨੂੰ ਨੌਕਰੀ ਮਿਲਣੀ ਆ, ਜਿਵੇਂ ਕਿ ਮਾਸਟਰ ਕਾਡਰ ਦਾ ਐਗਜ਼ਾਮ, ETT ਦਾ ਸੈਕੰਡ ਪੇਪਰ ਦਾ ਐਗਜ਼ਾਮ, ਜਾਂ ਫਿਰ ਕੋਈ ਲੈਕਚਰਰ ਦਾ ਇਹੋ ਜਿਹਾ ਕੋਈ ਪੇਪਰ ਹੁੰਦਾ, ਪੰਜਾਬ ਪੁਲਿਸ ਦਾ ਪੇਪਰ ਹੁੰਦਾ ਜਿਹੜਾ ਕਿ ਲੀਕ ਹੋ ਜਾਂਦਾ, ਐਂਡ ਤੁਸੀਂ ਕਹਿੰਦੇ ਕਿ ਯਾਰ ਮੇਰਾ ਪੇਪਰ ਤਾਂ ਬੜਾ ਵਧੀਆ ਹੋਇਆ ਸੀਗਾ, ਹੁਣ ਕੀ ਮੈਨੂੰ ਦੁਬਾਰਾ ਪੇਪਰ ਦੇਣਾ ਪੈਣਾ ਆ? ਸੋ ਇਹਦੇ ਨਾਲ ਸਟੂਡੈਂਟ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਆ। ਬਾਕੀ ਜਿਨ੍ਹਾਂ ਨੇ ਫੈਸਲਾ ਲੈਣਾ ਹੁੰਦਾ ਕਿ ਚਲੋ ਠੀਕ ਆ ਜੀ, ਦੂਜੀ ਵਾਰ ਜਿਹੜਾ ਪੇਪਰ ਹੈਗਾ ਆ ਉਹ ਲੈ ਲਿਆ ਜਾਊਗਾ, ਬਟ ਜਦੋਂ ਦੂਜੀ ਵਾਰ ਪੇਪਰ ਲਿਆ ਜਾਂਦਾ ਤੇ ਕੀ ਦੂਜੀ ਵਾਰ ਪੇਪਰ ਲੈਣ ਦੇ ਵਿੱਚ ਪੈਸੇ ਨਹੀਂ ਲੱਗਦੇ? ਸੋ ਉਹ ਪੈਸੇ ਆਉਂਦੇ ਕਿੱਥੋਂ ਹੈ? ਉਹ ਤੁਹਾਡੀ ਜੇਬ ਵਿੱਚੋਂ ਹੀ ਜਾਂਦੇ ਆ। ਸੋ ਕਿਤੇ ਨਾ ਕਿਤੇ ਕਿਸੇ ਦੇ ਕਰਪਸ਼ਨ ਕਰਕੇ ਹੋ ਸਕਦਾ ਕੁਝ ਗੌਰਮੈਂਟ ਆਫੀਸ਼ੀਅਲ ਵੀ ਇਹਨਾਂ ਐਗਜ਼ਾਮਸ ਦੇ ਵਿੱਚ ਰਲੇ ਹੋਣ, ਕਿਉਂਕਿ ਜਿਹੜੀ ਰਿਪੋਰਟ ਤਿਆਰ ਕੀਤੀ ਗਈ ਹੈ ਇੰਡੀਆ ਟੁਡੇ ਦੁਆਰਾ ਤੇ ਉਹਦੇ ਵਿੱਚ ਉਹਨਾਂ ਨੇ ਗੱਲ ਲਿਖੀ ਵੀ ਹੋਈ ਹੈ ਕਿ ਜਿਹੜੇ ਗੌਰਮੈਂਟ ਆਫੀਸ਼ੀਅਲਸ ਹੁੰਦੇ ਆ, ਸਰਕਾਰੀ ਕਰਮਚਾਰੀ ਹੁੰਦੇ ਆ, ਤੇ ਕੁਝ ਪ੍ਰਾਈਵੇਟ ਪਲੇਅਰਸ ਹੁੰਦੇ ਆ, ਕੁਝ ਏਜੰਸੀਆਂ ਹੁੰਦੀਆਂ ਜਿਹੜੀਆਂ ਕਿ ਇਹਦੇ ਵਿੱਚ ਸ਼ਾਮਿਲ ਹੁੰਦੀਆਂ ਨੇ। ਐਂਡ ਲਾਸਟ ਤੇ ਨੁਕਸਾਨ ਕਿਹਦਾ ਹੁੰਦਾ ਆ? ਸਟੂਡੈਂਟ ਦਾ, ਕਿ ਜਿਹੜਾ ਪੇਪਰ ਹੈਗਾ ਆ, ਜਿਹੜੇ ਆਪਾਂ ਪੇਪਰ ਲੀਕ ਦੀ ਗੱਲ ਕਰ ਰਹੇ ਆ, ਕਿ ਪੇਪਰ ਜਿਹੜਾ ਹੈਗਾ ਆ ਖਰੀਦ ਲਿਆ ਜਾਂਦਾ, ਕਿਸੇ ਵੀ ਤਰੀਕੇ ਨਾਲ ਅਨਫੇਅਰ ਮੀਨ ਦੀ ਵਰਤੋਂ ਕੀਤੀ ਜਾਂਦੀ ਹੈ। ਤੁਸੀਂ ਇੱਥੇ ਪੇਪਰ ਦੇ ਰਹੇ ਹੋ, ਤੁਸੀਂ ਆਪਦੀ ਮਿਹਨਤ ਨਾਲ ਆਪਦਾ ਪੇਪਰ ਦੇ ਰਹੇ ਹੋ ਤੇ ਦੂਜੇ ਪਾਸੇ ਪਤਾ ਲੱਗਦਾ ਆ ਕਿ ਤੁਹਾਡੇ ਨਾਲ ਬੈਠਾ ਸਟੂਡੈਂਟ ਉਹਦੀ ਕੋਈ ਹੈਲਪ ਕਰ ਰਿਹਾ ਜਾਂ ਫਿਰ ਉਹਦੇ ਕੰਨਾਂ ਵਿੱਚ ਬਲੂਟੁੱਥ ਡਿਵਾਈਸ ਲੱਗਿਆ ਹੋਇਆ ਜਾਂ ਫਿਰ ਕਹਿ ਲਓ ਵੀ ਕੋਈ ਵੀ ਅਨਫੇਅਰ ਮੀਨ ਦੀ ਵਰਤੋਂ ਕਰਕੇ ਉਹਦਾ ਜਿਹੜਾ ਐਗਜ਼ਾਮ ਹੈਗਾ ਆ ਕੋਈ ਹੋਰ ਸੋਲਵ ਕਰ ਰਿਹਾ ਤੇ ਉਹਦੇ ਨੰਬਰ ਮੰਨ ਲਓ ਤੁਹਾਡੇ ਨਾਲੋਂ ਵੱਧ ਆ ਗਏ ਤੇ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਸੀਟ ਹੈਗੀ ਆ ਉਹ ਅਨਡਿਜ਼ਰਵਿੰਗ ਕੈਂਡੀਡੇਟ ਕੋਲ ਚਲ ਗਈ ਹੈ। ਸੋ ਇਹਦੇ ਨਾਲ ਜਿਹੜਾ ਲਾਸ ਹੈਗਾ ਆ, ਉਹ ਇੱਕ ਇਮਾਨਦਾਰ ਸਟੂਡੈਂਟ ਨੂੰ ਕਹਿ ਲਓ ਜਿਹਦਾ ਹੱਕ ਮਿਲਣਾ ਚਾਹੀਦਾ ਸੀ, ਉਹਨੂੰ ਨਹੀਂ ਮਿਲਦਾ, ਕਿਸੇ ਅਨਡਿਜ਼ਰਵਿੰਗ ਕੈਂਡੀਡੇਟਸ ਨੂੰ ਮਿਲ ਜਾਂਦਾ ਆ। ਸੋ ਸਭ ਤੋਂ ਵੱਡੀ ਜਿਹੜੀ ਕਰਪਸ਼ਨ ਹੈਗੀ ਆ, ਇੱਥੋਂ ਹੀ ਸਟਾਰਟ ਹੁੰਦੀ ਹੈ। ਤੇ ਜਦੋਂ ਉਹ ਪਰਸਨ ਜਿਹਨੇ ਨਕਲ ਮਾਰ ਕੇ ਪੇਪਰ ਹੱਲ ਕੀਤਾ ਆ, ਜਦੋਂ ਉਹ ਕਿਸੇ ਡਿਪਾਰਟਮੈਂਟ ਵਿੱਚ ਜਾਊਗਾ, ਕੀ ਉਹਦਾ ਜਿਹੜਾ ਕੰਮ ਹੈਗਾ ਆ ਇਮਾਨਦਾਰੀ ਨਾਲ ਹੋਊਗਾ? ਕੀ ਐਫੀਸ਼ੀਐਂਸੀ ਨਾਲ ਉਹ ਪਰਸਨ ਕੰਮ ਕਰੂਗਾ? ਸੋ ਕਿਤੇ ਨਾ ਕਿਤੇ ਜਿਹੜਾ ਉਹ ਪਰਸਨ ਹੈਗਾ ਆ, ਕਰਪਸ਼ਨ ਕਰਕੇ ਉਸ ਪਰਸਨ ਨੇ ਉਹ ਨੌਕਰੀ ਲਈ ਆ। ਸੋ ਇਸ ਕਰਕੇ ਇਹ ਜਿਹੜਾ ਟੌਪਿਕ ਹੈਗਾ ਆ, ਇਨਫੋਰਮੇਸ਼ਨ ਦੇ ਪਰਪਸ ਨਾਲ, ਅਵੇਅਰਨੈਸ ਦੇ ਪਰਪਸ ਨਾਲ ਇਹਨਾਂ ਚੀਜ਼ਾਂ ਦਾ ਜਾਣਨਾ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਆਪਾਂ ਗੱਲ ਕਰ ਰਹੇ ਸੀਗੇ ਕਿ ਪਿਛਲੇ 7 ਸਾਲਾਂ ਦੇ ਵਿੱਚ 70 ਪੇਪਰ ਜਿਹੜੇ ਹੈਗੇ ਆ ਜੀ ਲੀਕ ਹੋ ਚੁੱਕੇ ਆ ਕਿਸੇ ਵੀ ਤਰੀਕੇ ਨਾਲ। ਹੋ ਸਕਦਾ ਕਿ ਜਿਹੜਾ ਕੁਐਸਚਨ ਪੇਪਰ ਹੈਗਾ ਆ ਪਹਿਲਾਂ ਹੀ ਕਿਸੇ ਕੋਲ ਪਹੁੰਚ ਗਿਆ ਹੋਵੇ ਜਾਂ ਫਿਰ ਆਨਲਾਈਨ ਕਿਸੇ ਵਿਧੀ ਰਾਹੀਂ ਜਿਹੜਾ ਪਰਸਨ ਦਾ ਜਿਹੜਾ ਪੇਪਰ ਹੈਗਾ ਆ ਕੋਈ ਹੋਰ ਹੱਲ ਕਰ ਰਿਹਾ ਜਾਂ ਫਿਰ OMR sheet ਬਦਲ ਦਿੱਤੀ ਗਈ ਹੋਵੇ। ਇਸੇ ਤਰ੍ਹਾਂ ਹੀ ਇਹਨਾਂ ਨੇ ਗੱਲ ਦੱਸੀ ਹੈ ਕਿ ਲਗਭਗ 1.7 ਕਰੋੜ ਜਿਹੜੇ ਵਿਦਿਆਰਥੀ ਨੇ ਪੂਰੇ ਭਾਰਤ ਦੇ ਵਿੱਚ, ਇਹ ਪ੍ਰਭਾਵਿਤ ਹੋਏ ਹੈਗੇ ਆ ਇਹਨਾਂ ਪਿਛਲੇ 7 ਸਾਲਾਂ ਦੇ ਵਿੱਚ। 24 ਲੱਖ ਤਾਂ ਸਿਰਫ ਨੀਟ UGC ਦੇ ਐਗਜ਼ਾਮ ਵਿੱਚ ਹੀ ਪ੍ਰਭਾਵਿਤ ਹੋਏ ਆ। ਸੋ ਤੁਸੀਂ ਸਮਝ ਸਕਦੇ ਹੋ ਕਿ ਇਹਨਾਂ ਪ੍ਰੀਖਿਆਵਾਂ ਦਾ ਪ੍ਰਭਾਵ ਕਿੰਨਾ ਜ਼ਿਆਦਾ ਪੈਂਦਾ ਆ ਜੇਕਰ ਇਹ ਪ੍ਰੀਖਿਆਵਾਂ ਕਿਤੇ ਲੀਕ ਹੋ ਜਾਣ। ਸੋ ਕਾਫੀ ਜ਼ਿਆਦਾ ਜਿਹੜੇ ਵਿਦਿਆਰਥੀ ਹੈਗੇ ਆ, ਉਹ ਬਹੁਤ ਜ਼ਿਆਦਾ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੁੰਦੇ ਆ, ਕਿਉਂਕਿ ਇੱਕ ਐਗਜ਼ਾਮ ਦੀ ਜਦੋਂ ਆਪਾਂ ਤਿਆਰੀ ਕਰਦੇ ਆ ਤੇ ਆਪਾਂ ਜਦੋਂ ਐਗਜ਼ਾਮ ਹੁੰਦਾ ਆ, ਐਗਜ਼ਾਮ ਦੇ ਕੇ ਬੜੇ ਹੀ ਆਪਾਂ ਰਿਲੈਕਸ ਹੋ ਜਾਂਦੇ ਆ ਤੇ ਜਦੋਂ ਪਤਾ ਲੱਗਦਾ ਕਿ ਇਹ ਪੇਪਰ ਦੁਬਾਰਾ ਕੰਡਕਟ ਕਰਵਾਇਆ ਜਾਊਗਾ, ਕਿਉਂਕਿ ਆਪਾਂ ਦੂਰ ਦੂਰ ਤੱਕ ਜਾਣਾ ਹੁੰਦਾ ਆ ਇਹਨਾਂ ਪ੍ਰੀਖਿਆਵਾਂ ਦੇ ਵਿੱਚ। ਕਿਸੇ ਨੂੰ ਕੀ ਪਤਾ ਕਿ ਆਪਾਂ ਜਿਹੜੇ ਪੈਸੇ ਹੈਗੇ ਆ ਕਿਵੇਂ ਮੈਨੇਜ ਕਰਨੇ ਹੁੰਦੇ ਆ। ਕਿਸੇ ਪ੍ਰੀਖਿਆ ਨੂੰ ਜਦੋਂ ਆਨਲਾਈਨ ਆਪਾਂ ਫਾਰਮ ਫਿਲ ਕਰਦੇ ਆ, ਉਹਦੇ ਵਿੱਚ ਵੀ ਪੈਸੇ ਦਿਓ, ਫਿਰ ਟਰੈਵਲ ਕਰਨ ਲੱਗਿਆ ਵੀ ਪੈਸੇ ਦਿਓ, ਫਿਰ ਆਪਾਂ ਕਿੰਨਾ ਰਿਸਕ ਲੈ ਕੇ ਜਾਂਦੇ ਆ ਇੰਨੇ ਟਰੈਫਿਕ ਦੇ ਵਿੱਚ। ਸੋ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨ ਤੋਂ ਬਾਅਦ ਸਾਨੂੰ ਰਿਜ਼ਲਟ ਕੀ ਮਿਲਦਾ ਆ? ਜਦੋਂ ਕੋਈ ਇਹੋ ਜਿਹਾ ਮਿਸਫੋਰਚੂਨ ਹੋ ਜਾਵੇ ਕਿ ਪੇਪਰ ਲੀਕ ਹੋ ਗਿਆ ਤੇ ਸਾਨੂੰ ਵੀ ਕਿਹਾ ਜਾਂਦਾ ਕਿ ਤੁਹਾਡਾ ਜਿਹੜਾ ਪੇਪਰ ਹੈਗਾ ਆ ਉਹ ਦੁਬਾਰਾ ਲਿਆ ਜਾਊਗਾ। ਸੋ ਆਪਣੀ ਜਿਹੜੀ ਮੈਂਟਲ ਹਰਾਸਮੈਂਟ ਹੈਗੀ ਆ, ਉਹ ਕਿੰਨੀ ਹੁੰਦੀ ਹੈ ਇਹੋ ਜਿਹੀਆਂ ਸਿਚੁਏਸ਼ਨਾਂ ਦੇ ਵਿੱਚ। ਸੋ ਕਈ ਵਾਰ ਜਿਹੜੇ ਸਟੂਡੈਂਟ ਨੇ ਗਲਤ ਸਟੈਪ ਵੀ ਚੁੱਕ ਲੈਂਦੇ ਆ, ਪਰ ਜਿਹੜੇ ਸਾਥੀ ਵੀਡੀਓ ਨੂੰ ਵੇਖ ਰਹੇ ਆ, ਤੁਸੀਂ ਕੋਈ ਇਹੋ ਜਿਹਾ ਸਟੈਪ ਨਹੀਂ ਚੁੱਕਣਾ ਕਦੇ ਜ਼ਿੰਦਗੀ ਵਿੱਚ ਵੀ। ਮਤਲਬ ਠੀਕ ਹੈ, ਕੁਝ ਹਾਲਾਤ ਇਹੋ ਜਿਹੇ ਹੁੰਦੇ ਆ, ਬਟ ਆਪਾਂ ਫਿਰ ਵੀ ਹਮੇਸ਼ਾ ਆਪਟੀਮਿਸਟਿਕ, ਆਸ਼ਾਵਾਦੀ ਬਣ ਕੇ ਹੀ ਰਹਿਣਾ ਹੁੰਦਾ ਆ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਰੀਸੈਂਟਲੀ ਜਿਹੜੇ ਐਗਜ਼ਾਮ ਕੰਡਕਟ ਕਰਵਾਏ ਗਏ ਸੀਗੇ, ਜਿਵੇਂ ਨੀਟ ਹੋ ਗਿਆ, UGC net ਹੋ ਗਿਆ, ਰੀਸੈਂਟਲੀ ਇਹ ਐਗਜ਼ਾਮ ਕੈਂਸਲ ਹੋਏ ਆ। ਨੀਟ ਦਾ ਜਿਹੜਾ ਪੇਪਰ ਹੈਗਾ ਆ, ਉਹ ਵੀ ਤੁਹਾਡੇ ਵਿੱਚੋਂ ਕਾਫੀ ਸਾਰੇ ਸਾਥੀਆਂ ਨੇ ਹੋ ਸਕਦਾ ਦਿੱਤਾ ਹੋਵੇ, ਤੁਹਾਡੇ ਨੋਨ, ਮਤਲਬ ਤੁਸੀਂ ਨਾ ਦਿੱਤਾ ਹੋਊਗਾ, ਤੁਹਾਡੇ ਜਿਹੜੇ ਨੋਨ ਵਿੱਚ ਹੋਣਗੇ ਜੀ, ਉਹਨਾਂ ਵਿੱਚੋਂ ਕਾਫੀ ਸਾਰੇ ਇਹੋ ਜਿਹੇ ਜਿਹੜੇ ਸਟੂਡੈਂਟ ਹੋਣਗੇ, ਉਹਨਾਂ ਨੇ ਦਿੱਤਾ ਹੋਊਗਾ। ਐਂਡ ਰਾਜਸਥਾਨ, ਯੂਪੀ, ਐਮਪੀ, ਤੇਲੰਗਾਨਾ, ਗੁਜਰਾਤ, ਇਹ ਕੁਝ ਇਹੋ ਜਿਹੀਆਂ ਸਟੇਟਸ ਨੇ ਜਿਨ੍ਹਾਂ ਨੇ ਤਾਂ ਰਿਕਾਰਡ ਹੀ ਤੋੜੇ ਹੋਏ ਆ ਪੇਪਰ ਲੀਕ ਦੇ ਮਾਮਲੇ ਵਿੱਚ। ਇਕੱਲੇ ਰਾਜਸਥਾਨ ਦੇ ਵਿੱਚ ਹੀ ਜੇ ਪਿਛਲੇ 5-6 ਸਾਲਾਂ ਦੀ ਗੱਲ ਕਰੀਏ ਤਾਂ 14 ਪੇਪਰ ਲੀਕ ਹੋ ਚੁੱਕੇ ਆ, ਜਿਹਦੇ ਵਿੱਚੋਂ ਰੀਟ ਵਰਗੀਆਂ ਪ੍ਰੀਖਿਆਵਾਂ ਵੀ ਸ਼ਾਮਿਲ ਨੇ, ਜਿਵੇਂ ਪੰਜਾਬ ਦੇ ਵਿੱਚ ਪੀਐਸ ਟੈਟ ਦੀ ਪ੍ਰੀਖਿਆ ਹੁੰਦੀ ਹੈ। ਸੋ ਤੁਸੀਂ ਸੋਚੋ, ਜਦੋਂ ਆਪਣੇ ਚਲੋ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਇੰਨੀਆਂ ਵੇਖਣ ਨੂੰ ਨਹੀਂ ਮਿਲਦੀਆਂ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਤੁਸੀਂ ਨਿਗਾਹ ਮਾਰੋ ਤਾਂ ਸਿਰਫ ਇੱਕ ਪੀਐਸ ਟੈਟ ਦਾ ਪੇਪਰ ਹੀ, ਜਿਹੜਾ ਪੇਪਰ 2 ਸੀ, ਉਹੀ ਦੁਬਾਰਾ ਲਿਆ ਗਿਆ। ਉਹਨਾਂ ਨੇ ਵੀ ਕਹਿ ਲਓ ਜਿਹੜੀ ਏਜੰਸੀ ਪੇਪਰ ਕੰਡਕਟ ਕਰਵਾ ਰਹੀ ਸੀਗੀ, ਉਹਨਾਂ ਨੇ ਆਨਸਰ ਜਿਹੜੇ ਸੀਗੇ ਮਾਰਕ ਕਰਤੇ ਸੀਗੇ। ਅਦਰਵਾਈਜ਼ ਆਪਣੇ ਪੰਜਾਬ ਦੇ ਵਿੱਚ ਚਲੋ ਵੀ ਇੰਨਾ ਇਹੋ ਜਿਹੀਆਂ ਘਟਨਾਵਾਂ ਨੇ ਜੀ ਇੰਨੀਆਂ ਜ਼ਿਆਦਾ ਵੇਖਣ ਨੂੰ ਨਹੀਂ ਮਿਲਦੀਆਂ। ਇਸੇ ਤਰ੍ਹਾਂ ਹੀ ਯੂਪੀ ਦੇ ਵਿੱਚ 9 ਪੇਪਰ ਲੀਕ ਹੋ ਚੁੱਕੇ ਆ, ਮੱਧ ਪ੍ਰਦੇਸ਼ ਦੇ ਵਿੱਚ, ਤੇਲੰਗਾਨਾ ਦੇ ਵਿੱਚ ਤੇ ਗੁਜਰਾਤ ਦੇ ਵਿੱਚ ਵੀ 14 ਜਿਹੜੇ ਪੇਪਰ ਹੈਗੇ ਆ ਜੀ, ਉਹ ਲੀਕ ਹੋ ਚੁੱਕੇ ਆ। ਇਸ ਤੋਂ ਪਹਿਲਾਂ ਫਰਵਰੀ ਮਹੀਨੇ ਦੇ ਵਿੱਚ 2024 ਦੀ ਹੀ ਮੈਂ ਗੱਲ ਕਰ ਰਿਹਾ ਕਿ ਸਰਕਾਰ ਦੁਆਰਾ ਇੱਕ ਕਹਿ ਲਓ ਬਿੱਲ ਲਿਆਂਦਾ ਗਿਆ ਸੀਗਾ। ਉਹ ਬਿੱਲ ਦਾ ਨਾਮ ਹੈਗਾ ਸੀਗਾ Public Examination Prevention of Unfair Means Bill 2024। ਤੇ ਹੁਣ ਇਸ ਬਿੱਲ ਨੂੰ ਕਹਿ ਲਓ ਕਾਨੂੰਨ ਬਣਾ ਦਿੱਤਾ ਗਿਆ, ਪਾਸ ਕਰ ਦਿੱਤਾ ਗਿਆ ਐਂਡ ਜਿਹੜਾ ਹੁਣ ਇਹ ਐਕਟ ਬਣ ਚੁੱਕਿਆ। ਤੇ ਇਸ ਐਕਟ ਦੇ ਵਿੱਚ ਕੀ ਪ੍ਰਾਵਧਾਨ ਜਿਹੜੇ ਹੈਗੇ ਆ, ਕਿਹੜੀਆਂ ਗੱਲਾਂ ਦੱਸੀਆਂ ਗਈਆਂ, ਇਹਦੇ ਬਾਰੇ ਵੀ ਆਪਾਂ ਸਮਝ ਲੈਂਦੇ ਆ ਕਿ ਜਿਹੜਾ Public Examination Prevention of Unfair Means Act 2024 ਜਿਹੜਾ ਹੈਗਾ ਆ, ਜਿਹੜਾ ਕਿ 21 ਜੂਨ 2024 ਤੋਂ ਇਹ ਪ੍ਰਭਾਵਿਤ ਹੋ ਗਿਆ, ਲਾਅ ਦੇ ਵਿੱਚ ਆ ਗਿਆ ਕਿ ਜੇਕਰ ਕੋਈ ਪਰਸਨ ਇਹੋ ਜਿਹਾ ਕ੍ਰਾਈਮ ਕਰੇਗਾ ਤੇ ਉਹਨੂੰ ਜਿਹੜੀ ਸਜ਼ਾ ਹੋਊਗੀ ਉਹ ਕਿੰਨੀ ਹੋ ਸਕਦੀ ਹੈ। ਇਹਦੇ ਬਾਰੇ ਵੀ ਇਹਨਾਂ ਨੇ ਗੱਲ ਕੀਤੀ ਹੈ ਕਿ ਮੰਨ ਲਓ ਜੇਕਰ ਕੋਈ ਪਰਸਨ ਸੀ, ਸਟੂਡੈਂਟ ਹੈ ਜਾਂ ਫਿਰ ਕੋਈ ਇਹੋ ਜਿਹਾ ਪਰਸਨ ਇਨਵੋਲਵ ਹੈ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ, ਤਾਂ ਉਹਨੂੰ 3 ਤੋਂ ਲੈ ਕੇ ਜਿਹੜੀ 5 ਸਾਲ ਤੱਕ ਦੀ ਜਿਹੜੀ ਜੇਲ੍ਹ ਹੈਗੀ ਆ ਜੀ, ਉਹ ਹੋ ਸਕਦੀ ਆ ਤੇ ਇਸ ਦੇ ਨਾਲ ਨਾਲ ਉਹਨੂੰ 10 ਲੱਖ ਰੁਪਈਏ ਦਾ ਜਿਹੜਾ ਜੁਰਮਾਨਾ ਹੈਗਾ ਜੀ, ਉਹ ਵੀ ਹੋ ਸਕਦਾ ਹੈ। ਤੇ ਇਸ ਦੇ ਨਾਲ ਨਾਲ ਜੇ ਕੋਈ ਏਜੰਸੀ ਹੈਗੀ ਆ ਜਿਹਨੇ ਇਹ ਟੈਸਟ ਕੰਡਕਟ ਕਰਵਾਇਆ ਤੇ ਉਹਨੂੰ ਬੈਨ ਵੀ ਕੀਤਾ ਜਾ ਸਕਦਾ ਆ। ਐਂਡ ਬੈਨ ਦੇ ਨਾਲ ਨਾਲ ਉਹਨਾਂ ਤੇ ਜੇ ਕੋਈ ਏਜੰਸੀ ਫੇਲ ਹੋ ਜਾਂਦੀ ਹੈ ਜਾਂ ਫਿਰ ਗਲਤੀ ਪਾਈ ਜਾਂਦੀ ਹੈ, ਤਾਂ ਉਹਨਾਂ ਤੇ ਲਗਭਗ 1 ਕਰੋੜ ਜਿਹੜਾ ਰੁਪਈਆ ਹੈਗਾ ਜੀ, ਉਹ ਜੁਰਮਾਨਾ ਲਗਾਇਆ ਜਾਊਗਾ। ਕਾਨੂੰਨ ਤਾਂ ਬਣਾ ਦਿੱਤੇ ਜਾਂਦੇ ਆ, ਬਟ ਵੇਖਦੇ ਆ ਇੰਪਲੀਮੈਂਟ ਇਹਨੂੰ ਕਿੰਨੇ ਕੁ ਚੰਗੇ ਤਰੀਕੇ ਨਾਲ ਕੀਤਾ ਜਾਂਦਾ। ਤੇ ਇਹ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ, ਕੀ ਪੇਪਰ ਲੀਕ ਨੂੰ ਇਹ ਰੋਕਣਗੀਆਂ? ਕਿਉਂਕਿ ਇਹ ਸਾਰੇ ਜਿਹੜੇ ਐਕਸ਼ਨ ਹੈਗੇ ਆ, ਉਹ ਪੇਪਰ ਲੀਕ ਤੋਂ ਬਾਅਦ ਲਏ ਜਾਣਗੇ, ਬਟ ਇਹ ਨਹੀਂ ਪਤਾ ਕਿ ਕੀ ਇਹਨਾਂ ਕਾਨੂੰਨ ਤੋਂ ਡਰ ਕੇ ਜਿਹੜੇ ਲੋਕ ਹੈਗੇ ਆ ਉਹ ਹਟਣਗੇ ਕਿ ਨਾ ਹਟਣਗੇ। ਕਿਤੇ ਨਾ ਕਿਤੇ ਵੇਖਿਆ ਜਾਵੇ ਤਾਂ ਕਾਫੀ ਸਾਰੇ ਸਟੂਡੈਂਟ ਵੀ ਇਨਵੋਲਵ ਹੁੰਦੇ ਆ ਇਹਨਾਂ ਪ੍ਰੀਖਿਆਵਾਂ ਨੂੰ ਖਰੀਦਣ ਦੇ ਲਈ।
ਕੋਈ ਨਾ ਕੋਈ ਅਨਫੇਅਰ ਤਰੀਕਾ ਭਾਲਦੇ ਰਹਿੰਦੇ ਆ ਲੋਕ ਕਿ ਜਿਹਦੇ ਨਾਲ ਸਾਨੂੰ ਬਾਈ ਹੁੱਕ ਅਤੇ ਕਰੁੱਕ ਜਿਹੜੀ ਨੌਕਰੀ ਹੈਗੀ ਆ ਜਾਂ ਫਿਰ ਕੋਈ ਪ੍ਰੀਖਿਆ ਹੈਗੀ ਆ, ਉਹ ਪਾਸ ਕਰ ਲਈਏ। ਬਾਕੀ ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮੇਰਾ ਕੰਮ ਸੀਗਾ ਕਿ ਇਹ ਜਿਹੜੀ ਇੰਡੀਆ ਟੁਡੇ ਦੀ ਰਿਪੋਰਟ ਹੈਗੀ, 3-4 ਦਿਨ ਪਹਿਲਾਂ ਜਿਹੜੀ ਪਬਲਿਸ਼ ਹੋਈ ਸੀਗੀ, ਤੇ ਇਹ ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸਾਂ, ਕਿਉਂਕਿ ਤੁਸੀਂ ਸਾਰੇ ਸਟੂਡੈਂਟ ਜਾਂ ਫਿਰ ਟੀਚਰ ਹੈਗੇ ਹੋ ਤੇ ਤੁਹਾਨੂੰ ਇਹਨਾਂ ਗੱਲਾਂ ਬਾਰੇ ਪਤਾ ਹੀ ਹੋਣਾ ਚਾਹੀਦਾ ਕਿ ਪਿਛਲੇ ਸਾਲਾਂ ਦੇ ਵਿੱਚ ਕੀ ਹੋ ਰਿਹਾ, ਕਿਹੜਾ ਕਾਨੂੰਨ ਲਿਆਂਦਾ ਗਿਆ। ਤੇ ਮੈਂ ਇਹੀ ਕੋਸ਼ਿਸ਼ ਕੀਤੀ ਸੀਗੀ ਸਾਰਾ ਕੁਝ ਤੁਹਾਨੂੰ ਸਿੰਪਲੀਫਾਈਡ ਤਰੀਕੇ ਨਾਲ ਐਕਸਪਲੇਨ ਕਰਾਂ। ਬਾਕੀ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਐਜੂਕੇਸ਼ਨਲ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। Thank you so much for watching. God bless you all.